ਹਾਏ ਹਾਏ, ਮੈਂ ਤੇ ਆਖਿਆ ਅੱਗ ਬਾਲਦੀ ਆ, ਕੁਛ ਧਰਦੀ ਆ, ਤੇ ਆ ਹੁਣ ਇੱਥੇ ਕਿੱਦਾਂ ਧਰਾਂ? ਆਹ ਤੇ ਗੋਡੇ ਗੋਡੇ ਰਸੋਈ ਚ ਹੋਈ ਆ, ਇੱਥੇ ਤੇ ਕਿਤੇ ਬਹਿਣ ਨੂੰ ਥਾਂ ਨੀਗਾ, ਤੇ ਇੱਥੇ ਰੋਟੀਆਂ ਕਿੱਦਾਂ ਪਕਾਉਣੀਆਂ ਵਾ? ਆਹ ਤੇ ਬਹੁਤ ਮੁਸ਼ਕਲ ਵਾ। ਮੀਂਹ ਵੀ ਕਿਤੇ ਹਟਣ ਦਾ ਨਾਂ ਹੀ ਨਹੀਂ ਲੈਣ ਡਿਆ। ਰੱਬ ਵੀ ਆ ਵੀ ਚਲੋ ਦਿਹਾੜੀ ਡੰਗ ਤੂੰ ਪਾਇਆ ਵਾ, ਹੁਣ ਤੂੰ ਜਾਣ ਦੇ ਰੱਬਾ, ਕਿਸੇ ਨੂੰ ਬੁਰਕੀ ਪਕਾ ਕੇ ਖਾਣ ਦੇ। ਤੇ ਇੱਕ ਹਵੇਲੀ ਜਾਂਦੇ ਤੇ ਉਹ ਵੀ ਨਹੀਂ ਮੁੜਦੇ ਕਿ ਵੇਖਾਂ ਜਾ ਕੇ ਕਿ ਉਹ ਕੀ ਕਰਨ ਡਈ ਤੇ ਕੀ ਨਹੀਂ ਕਰਨ ਡਈ। ਭਾਵੇਂ ਮੈਂ ਤਿਲਕ ਕੇ ਤੇ ਸੱਟ ਪੇਟ ਲਵਾ ਲਾਂ, ਇੰਨਾ ਵੀ ਨਹੀਂ ਪਤਾ। ਚੱਲ ਰਹਿਣ ਹੀ ਦਿੰਨੀ ਆ, ਨਹੀਂ ਤੇ ਅੱਗ ਨਹੀਂ ਬਾਲਦੀ। ਵੇਖ ਲੈਨੀ ਆ, ਰਸ ਰੁਸ ਮੰਗਾ ਕੇ ਤੇ ਉਹ ਖਾ ਲੈਨੇ ਆ। ਹੁਣ ਟਾਈਮ ਤੇ ਪਾਸ ਕਰਨਾ ਹੀ ਆ ਨਾ। ਇੱਥੇ ਮੈਂ ਬਵਾਂ ਕਿੱਥੇ ਤੇ ਬਾਲਾਂ ਅੱਗ ਕਿੱਥੇ? ਬੜਾ ਮੰਦਾ ਹਾਲ ਵਾ, ਸਾਰੀ ਤੇ ਆ ਚੋਣ ਡਈ ਆ।
ਕਵਲ, ਪਤਾ ਨਹੀਂ ਕੀ ਕਰਨ ਡਈ ਆ, ਮੈਂ ਵੇਖਾਂ ਤੇ ਸਹੀ। ਮੈਂ ਵੀ ਕਿਸੇ ਦੇ ਘਰ ਚਲ ਗਈ ਸੀ ਤੇ ਉਹ ਭਾਵੇਂ ਮੈਨੂੰ ਮਗਰੋਂ ਲੱਭਦੀ ਹੋਏ। ਕਵਲ, ਰੋਟੀਆਂ ਵੀ ਨਹੀਂ ਲਾਹੁਣ ਡਈ। ਕਵਲ, ਇਹ ਤੇ ਅੰਦਰ ਬੈਠੀ। ਕਵਲ, ਕੀ ਕਰਨ ਡਈ ਪੁੱਤ?
ਕੁਝ ਨਹੀਂ ਮੰਮੀ ਜੀ, ਆ ਫੋਨ ਵੇਖਣ ਡਈ ਸੀ।
ਤੇ ਫੋਨ 'ਚ ਕੀ ਕੋਈ ਖਬਰ ਆਉਣ ਡਈ ਆ?
ਹਾਂਜੀ, ਆ ਖਬਰ ਪਾਣੀ ਦੀ ਆ ਕਿ ਜਿਹੜਾ ਇੰਨਾ ਆਇਆ ਵਾ, ਤੇ ਵੇਖ ਵੇਖ ਕੇ ਤੇ ਮਨ ਜਿਹਾ ਬੜਾ ਖਰਾਬ ਹੋਣ ਡਿਆ, ਕਿੱਦਾਂ ਲੋਕੀ ਵਿਚਾਰੇ ਸੜਕਾਂ ਤੇ ਨਾ ਤਰਲੇ ਲੈਣ ਡੇ, ਵੇਖੇ ਨੀ ਜਾਂਦੇ ਮੇਰੇ ਕੋ ਤੇ।
ਤੇ ਪੁੱਤ, ਹੁਣ ਉਹ ਗੱਲ ਤੇ ਹੈਗੀ, ਤੇ ਫੇਰ ਕੀ ਕਰਨਾ ਹੁਣ, ਫੇਰ ਮਰ ਜਾਣਾ ਵਾ। ਇਹ ਤੇ ਮਹਾਰਾਜ ਨੂੰ ਚਾਹੀਦਾ ਵਾ ਵੀ ਇੰਨੀ ਦੁਨੀਆ ਜਿਹੜੀ ਮਰ ਗਈ, ਇਹ ਦੋਹਰੇ ਥੋੜਾ ਆ ਜਾਣੀ ਆ।
ਜਦੋਂ ਵਿੱਚ ਬਾਪੂ ਵੇਹਨੀ ਆ ਨਾ ਮੰਮੀ, ਕਿਤੇ ਉਹਨਾਂ ਵਿਚਾਰਿਆਂ ਕੋ ਨਾ ਕੂਹਿਆ ਨਹੀਂ ਜਾਣ ਡਿਆ। ਮੈਕ ਜਿਹਾ ਕਰਦੇ ਆ ਗਾੜੀ, ਤੇ ਉਹ ਵਿਚਾਰਿਆਂ ਕੋ ਗੱਲ ਹੀ ਨਹੀਂ ਹੋਣ ਡਈ। ਗੱਲ ਕਿੱਦਾਂ ਕਰਨ, ਘਰਾਂ ਦੇ ਘਰ ਰੁੜ ਗਏ ਆ ਤੇ ਮੇਰੇ ਵੇਖਣ ਨੂੰ ਜੀ ਵੀ ਕਰਦਾ ਵੀ ਵੇਖੀਏ।
ਪੁੱਤ, ਮਈਆਂ ਵੀ ਰੁੜ ਗਈਆਂ, ਡੰਗਰ ਸਾਰਾ ਕੁਝ ਰੁੜ ਗਿਆ ਉਹਨਾਂ ਦਾ, ਕਿਤੇ ਕੋਈ ਘਰ ਰਹਿ ਗਈ? ਅਜੇ ਚੀਜ਼ ਹੁਣੇ ਹੀ ਬਣ ਜਾਣੀ ਆ। ਕਿਤੇ ਸੂਈ ਲੈਣ ਜਾਈਏ ਤੇ ਉਹ ਵੀ ਕਿੰਨਾ ਟਾਈਮ ਲੱਗ ਜਾਂਦਾ ਵਾ, ਹੈਂ। ਕਿੰਨਾ ਉਹਨਾਂ ਨੇ ਕੁਛ ਸਮਾਨ ਆਪਣਾ ਇਕੱਠਾ ਕੀਤਾ ਵਾ ਤੇ ਹੁਣ ਕਿਤੇ ਹੁਣੇ ਹੀ ਸਾਰਾ ਕੁਝ ਬਣਨਾ ਵਾ ਐਡੀ ਛੇਤੀ?
ਬੜਾ ਔਖਾ ਵਾ।
ਤੇ ਵਿਚਾਰੇ ਸੜਕਾਂ ਤੇ ਆਣ ਆਣ ਕੇ ਤੇ ਉਹ ਟਾਈਮ ਨਾਲ ਥੋੜਾ, ਜਿਹਨੂੰ ਕਿਸੇ ਨੂੰ ਸਵਖਤੇ ਮੇਰੇ ਵਰਗੇ ਨੂੰ ਭੁੱਖ ਲੱਗ ਜਾਂਦੀ ਆ ਤੇ ਉਹਨਾਂ ਟਾਈਮ ਨਾਲ ਹੀ ਰੋਟੀ ਪਾਣੀ ਦੇ ਕੇ ਆਉਣਾ, ਜਿਹੜੇ ਵਿਚਾਰੇ ਇੱਥੋਂ ਖੜਨ ਡਏ ਦੁਨੀਆ।
ਸਾਨੂੰ ਵੇਖ ਵੇਖ ਕੇ ਏਦਾਂ ਹੋਣ ਡਿਆ ਤੇ ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਵੀ ਮੇਰੇ ਮਨ 'ਚ ਇਹ ਆਈ ਜਾਣ ਡਿਆ ਕਿ ਉਹਨਾਂ ਤੇ ਕੀ ਬੀਤਣ ਡਈ ਹੋਊਗੀ।
ਬੀਤਣ ਤੇ ਪੁੱਤ ਜਿਹੜੀ ਹੈਗੀ ਉਹ ਤੈਨੂੰ ਪਤਾ ਹੀ ਆ। ਇੱਕ ਵਾਰੀ ਪੁੱਤ ਏਦਾਂ 88 ਚ ਵੀ ਕਹਿੰਦੇ ਹੜ੍ਹ ਆਇਆ ਸੀ ਤੇ ਉਦੋਂ ਵੀ ਬੜਾ ਬੁਰਾ ਹਾਲ ਸੀ, ਉਦੋਂ ਵੀ ਡੰਗਰ ਬਹੁਤ ਮਰ ਗਏ, ਬੰਦੇ ਵੀ ਬੜੇ ਮਰ ਗਏ ਸੀ। ਤੇ ਇਹੋ ਹਾਲ ਹੁਣ ਹੋਇਆ ਵਾ, ਨਹਿਰਾਂ ਟੁੱਟ ਗਈਆਂ ਸੀ ਪੁੱਤ।
ਸਾਡੀ ਜ਼ਿੰਦਗੀ 'ਚ ਤੇ ਆ ਮੈਂ ਪਹਿਲੀ ਵਾਰੀ ਵੇਖਿਆ ਵਾ, ਅੱਗੇ ਤੇ ਕਦੀ ਨਹੀਂ ਇੰਨਾ ਸੁਣਿਆ।
ਤੇ ਪੁੱਤ ਵੇਖਿਆ ਮੈਂ ਵੀ ਪਹਿਲੀ ਵਾਰ ਵਾਂ, ਤੇ ਪਰ ਹੁਣ ਕੀ ਕੀਤਾ ਜਾਵੇ। ਤੂੰ ਰੋ ਨਾ ਮੇਰਾ ਬਾਊ, ਤੂੰ ਰੋਟੀ ਲਾ ਤੇ ਖਾਈਏ, ਮੈਨੂੰ ਭੁੱਖ ਲੱਗੀ ਆ।
ਨਹੀਂ, ਰੋਟੀ ਤੇ ਮੈਂ ਲਾਉਣੀ ਆ, ਲੱਗੀ ਆ ਲਾਉਣ ਤੇ ਮੈਂ ਚੱਲ ਟਾਈਮ ਹੈਗਾ ਤੇ 2 ਮਿੰਟ ਵੇਖਦੀ ਆ ਫੋਨ।
ਤੇ ਅਭੀ ਕਿੱਥੇ ਗਿਆ ਵਾ?
ਅਭੀ ਤਾਂ ਇੱਥੇ ਹੋਣਾ ਅੰਦਰ ਪੜ੍ਹਨ ਡਿਆ। ਮੈਂ ਆਖਿਆ ਚੱਲ ਘੜੀ ਲਾਇਆ ਕਰ, ਜੇ ਸਕੂਲੋਂ ਤੇ ਛੁੱਟੀਆਂ ਵਾ ਤੇ ਘਰ ਹੀ ਪੜ੍ਹ ਲਿਆ ਕਰ।
ਤੇ ਪੁੱਤ, ਹੁਣ ਇਹ ਗੱਲ ਤੇ ਹੈਗੀ, ਤੂੰ ਰੋਨੀ ਕੀ ਕਰਨ ਨੂੰ? ਹੁਣ ਮੈਂ ਤੇ ਆਪ ਜਦੋਂ ਵੇਖਣ ਡਈ ਨਾ ਖਬਰਾਂ, ਮੇਰੇ ਤੇ ਆਪ ਮਨ ਨੂੰ ਬੜਾ ਹੋਰ ਤਰ੍ਹਾਂ ਹੋਣ ਡਿਆ ਸੀ ਵੀ ਕਿੰਨੀ ਦੁਨੀਆ ਵਿਚਾਰੀ ਰੁੜ ਗਈ, ਕਿੱਦਾਂ ਇੱਕ ਨੂੰ ਵਿਚਾਰੀ ਨੂੰ ਨਿਆਣਾ ਹੋਇਆ 4-5 ਦਿਨਾਂ ਦਾ ਤੇ ਉਹ ਵਿਚਾਰੀ ਲੈ ਕੇ ਆਉਣ ਡਈ, ਤੇ ਮੈਨੂੰ ਬੜਾ ਏਦਾਂ ਹੋਰ ਤਰ੍ਹਾਂ ਹੋਇਆ।
ਕਿਸੇ ਦਾ ਦੁੱਖ ਵੇਖ ਕੇ ਜਿੱਦਾਂ ਆਪਣੇ ਵੀ ਬੰਦੇ ਦੇ ਦਿਲ 'ਚ ਪੈਂਦਾ ਵਾ ਨਾ।
ਲੈ, ਆ ਗਏ ਈ ਓ। ਇੱਕ ਤੇ ਤੁਹਾਡਾ ਨਹੀਂ ਪਤਾ ਲੱਗਦਾ ਤੁਸੀਂ ਕਿਹੜੇ ਵਿਆਹ 'ਚ ਤੁਰੇ ਫਿਰਨ ਡਏ ਈ ਓ। ਆ ਉਰਾਂ ਆਓ, ਆ ਵੇਖੋ ਵੀ ਆ ਕੀ ਹਾਲ ਬਣਿਆ ਵਾ। ਤੇ ਮੈਂ ਇੱਥੇ ਅੱਗ ਕਿੱਦਾਂ ਬਾਲਾਂ ਤੇ ਕਿੱਦਾਂ ਰੋਟੀਆਂ ਪਕਾਉਣੀਆਂ, ਕੀ ਕਰਨਾ ਈ, ਮੈਨੂੰ ਵੀ ਦੱਸੋ ਨਾ।
ਇਹ ਵੀ ਸਾਰੀ ਚੋਣ ਡਈ ਆ ਤੇ ਹਵੇਲੀ ਡੰਗਰਾਂ ਦਾ ਇੰਨਾ ਮੰਦਾ ਹਾਲ ਹੋਇਆ ਵੀ ਕੋਈ ਗੱਲ ਕਰਨ ਵਾਲੀ ਨਹੀਂ। ਵਿਚਾਰੇ ਮੀਂਹ ਨਾਲ ਇਕੱਠੇ ਹੋਏ ਆ ਨਾ।
ਬਹਿ ਜਾਓ।
ਕੱਲ੍ਹ ਦੇ ਪੱਠੇ ਸਵਾਰਨਾ ਪਏ, ਮੈਂ ਆਖਿਆ ਥੋੜੇ ਬਾਰੇ ਹੁਣ ਔਖੇ ਸੌਖੇ ਲਿਆਇਆ ਤੇ ਹੁਣ ਪਾਏ ਆ ਥੋੜੇ ਜਿਹੇ।
ਤੁਸੀਂ ਤੇ ਪਾ ਲਏ ਆ ਨਾ, ਤੁਸੀਂ ਤੇ ਉਹਨਾਂ ਦਾ ਕਰ ਆਏ ਮਾੜਾ ਮੋਟਾ ਗੁਜ਼ਾਰਾ। ਆ ਹੁਣ ਮੈਂ ਕੀ ਕਰਾਂ, ਮੈਨੂੰ ਵੀ ਦੱਸੋ ਨਾ ਵੀ ਮੈਂ ਇੱਥੇ ਕਿੱਦਾਂ ਪਕਾਵਾਂ ਤੇ ਕਿੱਥੇ ਮੈਂ ਅੱਗ ਬਾਲਾਂ।
ਕੰਤੋਂ ਵੀ ਬੇਜ਼ਬਾਨੇ ਆ, ਅਸੀਂ ਤੇ ਮੂੰਹ ਨਾਲ ਕੋਈ ਮੰਗ ਲਾਂਗੇ, ਉਹਨਾਂ ਵਿਚਾਰਿਆਂ ਨੇ ਬੱਝੇ ਕਿੱਲਿਆਂ ਤੇ, ਉਹਨਾਂ ਅੱਗੇ ਕੀ ਮੰਗਣਾ ਤੇ ਕੀ ਖਾਣਾ ਵਾ।
ਨਹੀਂ, ਖਾਣਾ ਤੇ ਨਹੀਂਗਾ। ਚਲੋ ਉਹ ਤੇ ਮੈਂ ਰੱਬ ਗਾੜੀ ਵੀ ਡਈ ਆ ਵੀ ਰੱਬ ਨੂੰ ਚਾਹੀਦੀ ਆ। ਜਦੋਂ ਲੋਕੀ ਤਰਲੇ ਲੈਂਦੇ ਆ ਵੀ ਰੱਬਾ ਮੀਂਹ ਪਾ, ਉਦੋਂ ਕਿਤੇ ਪਾਉਂਦਾ ਨਹੀਂ। ਤੇ ਹੁਣ ਵੇਖ ਇਹਨੇ ਕੀ ਆਖਰ ਚੁੱਕੀ ਕੀਤਾ ਦੁਨੀਆ ਨੂੰ, ਕਿਤੇ ਮੰਦੇ ਹਾਲ ਤੇ ਬਾਂਕੇ ਦਿਹਾੜੇ ਕੀਤੇ ਆ, ਕੋਈ ਹਾਲ ਨੇ?
ਪਹਿਲੋਂ ਓਦਾਂ ਗਰਮੀ ਨੇ ਦੁਨੀਆ ਭੁੰਨ ਕੇ ਮਾਰਤੀ ਤੇ ਹੁਣ ਓਦਾਂ ਡੋਬ ਕੇ ਮਾਰਨ ਡਿਆ ਵਾ। ਕੋਈ ਹੱਜ ਵਾ ਜੀਣ ਦਾ?
ਉਹ ਗੱਲ, ਅਸੀਂ ਤੇ ਇੱਥੇ ਬੈਠੇ ਮਾੜੀ ਮੋਟੀ ਛੱਤ ਥੱਲੇ ਚੋਣ ਡਿਆ ਤੇ ਤਰਲੇ ਲੈਣ ਡਏ ਆ, ਤੇ ਜਿਹੜੇ ਵਿਚਾਰੇ ਤਰਪਾਲਾਂ ਥੱਲੇ ਬੱਚੇ ਲੈ ਲੈ ਕੇ ਬੈਠੇ ਆ ਤੇ ਉਹਨਾਂ ਦਾ ਕੀ ਹਾਲ ਹੋਊਗਾ?
ਬਹੁਤ ਮੰਦਾ ਹਾਲ ਵਾ। ਸੁਣ ਕੇ ਆਇਆ, ਗਿਆ ਸੀ ਬਾਹਰ ਤੇ ਉਹ ਆਏ ਆ ਉੱਥੋਂ ਲੰਗਰ ਸੇਵਾ ਕਰਕੇ ਤੇ ਉਹ ਦੱਸਣ ਡਏ ਸੀ, ਆਂਦੇ ਵੀ ਇੰਨਾ ਮੰਦਾ ਹਾਲ ਆ, ਕੋਈ ਗੱਲ ਕਰਨ ਵਾਲੀ ਨਹੀਂ ਗੀ। ਨਿਆਣੇ ਆ ਤੇ ਉਹ ਵਿਚਾਰੇ ਏਦਾਂ ਇਕੱਠੇ ਹੋਏ ਕਰਕੇ ਸੜਕਾਂ ਤੇ ਧੱਕੇ ਖਾਣ ਡਏ ਆ ਤੇ ਸਿਆਣੇ ਤੇ ਉਹ ਭੁੱਖਣ ਭਾਣੇ ਲੋਕਾਂ ਦੇ ਮੂੰਹ ਵੱਲ ਵੇਖਣ ਡਏ ਆ।
ਉਹ ਤੇ ਕਰਨਾ ਵੀ ਕੀ ਆ, ਅਜੇ ਵਿਚਾਰਾ ਲੰਗਰ ਚੱਲ ਜਾਂਦਾ, ਚਲੋ ਖੜਦੀ ਤੇ ਹੈ ਦੁਨੀਆ, ਪਰ ਜਿਹੜੇ ਆ ਘਰਾਂ ਦੇ ਇੰਨੇ ਘਰ ਰੁੜ ਗਏ ਆ, ਇਹ ਕਿੱਥੋਂ ਉਹਨਾਂ ਦੀਆਂ ਆਉਣਾ ਪੂਰੀਆਂ ਹੋਣੀਆਂ?
ਇਹ ਨਹੀਂ ਘਾਟ ਪੂਰੀ ਹੋਣੀ। ਪਿੱਛੇ ਆਇਆ ਸੀ ਤੇ ਹੁਣ ਮਸਾਂ ਹੀ ਟਿਕਾਣੇ ਆਏ ਸੀ ਉਹ ਲੋਕ, ਤੇ ਹੁਣ ਫੇਰ ਹੁਣ ਦੀ ਮਾਰ ਪਈ, ਪਤਾ ਨਹੀਂ ਕਦੋਂ ਨੂੰ ਉਹਨਾਂ ਨੂੰ ਵਿਚਾਰਿਆਂ ਨੂੰ ਟਿਕਾਣੇ। ਅਸੀਂ ਕਹਿੰਦੇ, ਹੇ ਸੱਚੇ ਪਾਤਸ਼ਾਹ, ਕਿਹੜਾ ਵੇਲਾ ਤੂੰ ਮੀਂਹ ਹਟਾ ਤੇ ਪਾਣੀ ਉਤਰੇ ਕਿਤੇ, ਉਹ ਵੀ ਵਿਚਾਰੇ ਆਪਣੀਆਂ ਕੁੱਲੀਆਂ 'ਚ ਜਾਣ।
ਕੋਈ ਉਹਨਾਂ ਦਾ ਜੀ ਨਹੀਂ ਗਾ।
ਕੁੱਲੀਆਂ ਚ ਉਹਨਾਂ ਇਦਾਂ ਹੀ ਥੋੜਾ ਬਹਿ ਜਾਣਾ ਵਾ। ਗੋਡੇ ਗੋਡੇ ਤੇ ਆਹ ਮੁੰਡੇ ਦੱਸਣ ਡਏ ਵੀ ਗਾਰਾ ਚੜ੍ਹ ਗਿਆ, ਬੁਰਾ ਹਾਲ, ਗਾਂਹ ਕਿਤੇ ਟਰੈਕਟਰ ਨਹੀਂ ਲੰਘਣ ਡੇ। ਰਾਹ ਦੇ ਵਿੱਚ ਹੀ ਆਂਦਾ ਵੀ ਉਹ ਵਿਚਾਰੇ ਗੇਤੇ ਹੀ ਆਖੀ ਜਾਂਦੇ ਵੀ ਗਾਂਹ ਨਾ ਜਾਇਓ, ਗਾਂਹ ਨਾ ਜਾਇਓ। ਕਿੱਡਾ ਮੰਦਾ ਹਾਲ ਵਾ।
ਅਜੇ ਤੇ ਚਾਰ ਚੁਫੇਰੇ ਦੱਸਣ ਡਏ ਵੀ ਪਾਣੀ ਪਾਣੀ ਦਿਖਣ ਡਿਆ, ਹੋਰ ਕੁਛ ਨਹੀਂ, ਕੋਈ ਫਸਲ ਨਹੀਂ ਦਿਖਣ ਡਈ, ਕੱਖ ਨਹੀਂ ਦਿਖਣ ਡਿਆ। ਕਈ ਤੇ ਪਿੰਡਾਂ ਦੇ ਪਿੰਡ ਵੀ ਡੁੱਬੇ ਪਏ ਈ ਓ।
ਡੁੱਬੇ ਆ ਕਿ ਡੰਗਰ ਵਾ ਤੇ ਉਹ ਵਿਚਾਰਿਆਂ ਦੇ ਕੋ ਖੁਰਲੀਆਂ ਤੇ ਮਰ ਗਏ ਆ, ਕੋ ਹੋਰ ਤਾਂ ਰੁੜ੍ਹ ਗਏ ਆ। ਕਿੱਡਾ ਮੰਦਾ ਹਾਲ ਹੋਣ ਡਿਆ ਵਾ। ਏਦਾਂ ਦਾ ਨਹੀਂ ਕਦੀ ਵਕਤ ਵੇਖਿਆ ਜਿੱਦਾਂ ਦਾ ਐਰਕਾਂ ਆ ਗਿਆ। ਇੰਨੀ ਮਾੜੀ ਘੜੀ ਆਈ ਆ ਵੀ ਕੋਈ ਪਤਾ ਹੀ ਨਹੀਂਗਾ ਵੀ ਕੀ ਦੁਨੀਆ ਤੇ ਬਣਨਾ ਅਜੇ ਵੀ ਤੇ ਕੀ ਨਹੀਂ ਬਣਨਾ।
ਨਾ ਵਿਚਾਰਿਆਂ ਕੋਲ ਕੋਈ ਸਮਾਨ ਰਿਹਾ, ਨਾ ਕੋਈ ਪੱਠਾ ਦੱਥਾ ਰਿਹਾ, ਕੋਈ ਚੀਜ਼ ਨਹੀਂ। ਬਹੁਤੇ ਇਸ ਵੇਲੇ ਔਖੇ ਆ ਉਹ, ਬਹੁਤੇ ਹੀ ਜ਼ਿਆਦੇ। ਤੇ ਕੋਈ ਉਹਨਾਂ ਦੀ ਕੋਈ ਜ਼ਿੰਦਗੀ ਥੋੜੋ ਹੈ।
ਚਲੋ ਜੇ ਦੇ ਵੀ ਆਏ ਆ ਨਾ, ਪੱਠਾ ਦੱਥਾ ਦੇ ਆਏ ਆ, ਤੇ ਉਹ ਕਿੰਨੇ ਕੁ ਦਿਨ ਕੱਢਣੇ? ਕਿ ਜਾਂ ਇਹਨੇ ਨੇ ਅੰਦਰ ਤੂੜੀਆਂ ਨਾਲ ਭਰੇ ਆਪਣੇ, ਸੁੱਕਾ ਗਿੱਲਾ ਪਾਈਦਾ ਵਾ, ਦਿਨ ਦਾ ਦਿਨ ਨੂੰ ਲਿਆ ਕੇ ਸ਼ਾਮਾਂ ਦਾ ਫੇਰ ਆਖੀਦਾ। ਉਹਨਾਂ ਵਿਚਾਰਿਆਂ ਨੇ ਕਿੰਨਾ ਕੁ ਕਿਤੇ ਪਾਉਣਾ ਤੇ ਕਿੰਨਾ ਕੁ ਡੰਗਰਾਂ ਨੇ ਰੱਜਣਾ।
ਮੈਂ ਤਾਂ ਹਿਸਾਬ ਲਾਉਣ ਡਿਆ ਵੀ ਹੁਣ ਤਾਂ ਮਾੜਾ ਮੋਟਾ ਚਲੋ ਲੋਕੀ ਦੇਈ ਜਾਣ ਡਏ ਆ। ਉਹਨਾਂ ਨੇ ਜਦੋਂ ਆਪਣਾ ਇੱਕ ਦਿਨ ਹਟਣਾ ਹੀ ਆ ਕਦੀ, ਤੇ ਜਦੋਂ ਘਰਾਂ ਸਿਆਲ ਉਹ ਵਿਚਾਰੇ ਕੀ ਕਰਨਗੇ ਕਿ ਨਾ ਕਿਸੇ ਨੇ ਹੁਣ ਤੇ ਦੇਣ ਡਏ ਤੇ ਮੁੜ ਕੇ ਕਿਹਨੇ ਦੇਣੇ ਆ। ਮਾਰ ਸਾਰਿਆਂ ਨੂੰ ਪੈਣ ਡਈ ਆ, ਇਹ ਨਹੀਂ ਵੀ ਨਹੀਂ ਪੈਣ ਡਈ। ਜੇ ਅਸੀਂ ਇੱਥੇ ਸੁੱਕ ਪੁੱਕੇ ਆਨੇ ਵੇ ਅਸੀਂ, ਇਹ ਸਾਨੂੰ ਵੀ ਮਾਰ ਪੈਣੀ ਆ।
ਤੇ ਮੈਂ ਇੱਕ ਗੱਲ ਹੋਰ ਆਨੀ ਆ, ਮੈਂ ਨੀ ਇਹ ਕੀ ਪਤਾ ਕਿੰਨੇ ਕੁ ਦਿਨ ਰਹਿਣਾ ਵਾ ਤੇ ਕਿੰਨੇ ਦਿਨ ਨਹੀਂ ਰਹਿਣਾ, ਤੇ ਥੋੜਾ ਜਿਹਾ ਸੌਦਾ ਨਾ ਹੋਰ ਲੈ ਆਉਂਦੇ, ਚਲੋ ਮਹੀਨਾ 10 ਦਿਨ ਲੰਘ ਜਾਂਦਾ।
ਉਹ ਅਜੇ 10 ਦਿਨਾਂ ਦਾ ਸੌਦਾ ਪਿਆ, ਕਿਉਂ ਐਵੇਂ ਆਪਣਾ ਤੇ ਪਤਾ ਕੋਈ ਨਹੀਂ ਵੀ ਇਹਨੇ ਕੀ ਕਰਨਾ ਤੇ ਕੀ ਨਹੀਂ। ਸੌਦੇ ਲਿਆ ਲਿਆ ਕੇ ਕਿੱਥੇ ਰੱਖੀ ਜਾਣੇ ਕੀ, ਜੇ ਜੀਂਦੇ ਰਵਾਂਗੇ ਤੇ ਸੌਦੇ ਵੀ ਆ ਜਾਣਗੇ, ਮਹਿੰਗੇ ਆ ਜਾਣਗੇ। ਹੁਣ ਉਹਨਾਂ ਦੇ ਸੌਦੇ ਉੱਥੇ ਹੀ ਰੁੜ੍ਹ ਗਏ ਆ ਨਾ, ਕੋਈ ਉਹਨਾਂ ਨੇ ਕੱਢ ਕੇ ਨਹੀਂ ਲੈਂਦਾ।
ਚਲੋ ਨਹੀਂ ਲੈਂਦਾ, ਉਹ ਤੇ ਹੁਣ ਵੱਸ ਵਾਲੀ ਗੱਲ ਨੀ ਗੀ। ਬੰਦਾ ਤੇ ਸੋਚਦਾ ਹੀ ਆ ਨਾ, ਫੇਰ ਗੋਡੇ ਗੋਡੇ ਮਹਿੰਗਾਈ ਹੋ ਜਾਣੀ, ਫੇਰ ਵੀ ਤੇ ਅੱਗ ਦੇ ਭਾਅ ਲਿਆਉਣੇ ਹੀ ਆ। ਤੇ ਚਲੋ ਹੁਣ ਆਂਦੇ ਹੋਣਗੇ ਤੇ ਕਿਹੜੇ ਘਰੋਂ ਦੌੜ ਚੱਲੇ।
ਉਹ ਕੋਈ ਨਹੀਂ, ਜੇ ਸਾਡੇ ਕੋਲ ਹੋਣਗੇ ਤੇ ਅਸੀਂ ਮਹਿੰਗਾ ਸੌਦਾ ਫੇਰ ਲੈ ਆਵਾਂਗੇ, ਕੁਛ ਨਹੀਂ ਹੁੰਦਾ। ਨਾਲੇ ਮੈਂ ਦੱਸ ਇਹ ਇੰਨੇ ਮੀਂਹ ਦੇ ਵਿੱਚ ਕਿੱਦਾਂ ਜਾਵਾਂ? ਰਾਹ ਵੀ ਕੱਚਾ, ਜੇ ਉੱਥੇ ਕਿਤੇ ਮੋਟਰਸਾਈਕਲ ਤਿਲਕ ਗਿਆ, ਡਿੱਗ ਡੱਗ ਪਿਆ, ਤੇ ਮੈਨੂੰ ਕਿਸੇ ਨੂੰ ਉੱਥੋਂ ਚੁੱਕਣਾ ਤੇ ਕਿਹਨੇ ਲਿਆਉਣਾ ਬਈ।
ਨਹੀਂ, ਇਹ ਤੇ ਗੱਲ ਹੈਗੀ ਆ, ਤਾਈਓ ਤੇ ਮੈਂ ਆਖਣ ਨਹੀਂ ਸੀਗੀ ਡਈ ਵੀ ਮੀਂਹ ਹਟਦਾ ਵਾ, ਚੱਲ ਥੋੜਾ ਬਹੁਤਾ ਦਿਨ ਲੱਗਦਾ ਤੇ ਫੇਰ ਹੀ ਆਖਣੀ ਆ। ਤੇ ਹੁਣ ਮੀਂਹ ਤੇ ਹਟਣ ਨਹੀਂ ਡਿਆ, ਕੀ ਪਤਾ ਇਹ ਕਿੰਨੇ ਕੁ ਦਿਨ ਰਹਿਣਾ ਤੇ ਕਿੰਨੇ ਦਿਨ ਨਹੀਂ ਰਹਿਣਾ। ਤੇ ਢਿੱਡ 'ਚ ਤੇ ਕੁਛ ਪਾਉਣਾ ਹੀ ਆ। ਹੁਣ ਤੇਲ ਵੀ ਹੈ ਨਹੀਂ ਹੈਗਾ ਤੇ ਤੜਕਾ ਤੁੜਕਾ ਲਾਉਣ ਨੂੰ ਤੁਹਾਨੂੰ ਪਤਾ ਹੀ ਆ, ਗੰਢੇ ਗੁੰਡੇ ਵੀ ਹੈ ਨਹੀਂ ਗੇ, ਤੇ ਥੋੜੇ ਜਿਹੇ ਆਲੂ ਗੰਢੇ ਲੈ ਆਓ ਤੇ ਥੋੜਾ ਜਿਹਾ ਸਮਾਨ ਲੈ ਆਓ।
ਓ ਬਾਬਾ, ਤੂੰ ਨਹੀਂ ਮੇਰੀ ਜਾਨ ਛੱਡਣੀ। ਚੱਲ ਦੇ ਉੱਥੇ ਪੈਸੇ ਥੋੜੇ ਬਾਹਲੇ, ਮੈਂ ਜੇ ਮੇਰੇ ਸੱਟ ਫੇਟ ਲੱਗ ਗਈ ਤੇ ਵੇਂਹਦੀ ਰਹੀਂ।
ਇਹੋ ਹੀ।
ਜਾਨ ਖਾਧੀ ਆ ਤੂੰ ਮੇਰੀ।
ਆਹ ਵੀ ਖਾ ਖਾ ਕੇ ਅੰਤਰਾ ਤੋਰੀਆਂ ਤੇ ਕੱਦੂ ਤੇ ਮਰ ਜੋ ਉਹ ਖਾ ਖਾ, ਉਹ ਵੀ ਹੁਣ ਕਿੰਨੇ ਕੁ ਦਿਨ ਲੱਗਣੇ ਆ? ਉਹ ਵੀ ਨਹੀਂ ਹੁਣ ਲੱਗਣੇ। ਹੁਣ ਵੱਲਾਂ ਤੇ ਸਭ ਮਾਰੀਆਂ ਗਈਆਂ ਵਾਂ, ਤੇ ਗਾੜੀ ਕਿੱਥੋਂ ਲੱਗਣੇ ਆ? ਏਦਾਂ ਹੀ ਕਰਦੇ ਰਹਿਣਾ ਇਹਨਾਂ ਨੇ, ਕਦੀ ਨਹੀਂ ਹੱਸ ਕੇ ਆਖਣਾ ਵੀ ਚੱਲ ਥੋੜਾ ਬਹੁਤਾ ਲੈ ਆਉਣਾ। ਔਰ ਆ ਮੇਰੀ ਗੱਲ ਸੁਣਿਓ, ਰਹਿਣ ਹੀ ਦਓ ਨਹੀਂ ਤੇ ਕੋਈ ਗੱਲ ਨਹੀਂ, ਮੀਂਹ ਤੇ ਫੇਰ ਆ ਗਿਆ ਵਾ, ਤੇ ਜੇ ਤੁਸੀਂ ਰਾਹ 'ਚ ਤਿਲਕ ਤੁਲਕ ਗਏ ਨਾ, ਫੇਰ ਤੁਸੀਂ ਮੇਰੇ ਦੁਆਲੇ ਹੋਣਾ ਵੀ ਤੂੰ ਹੀ ਬਜੋਰ ਹੋ ਕੇ ਤੇ ਘੱਲਿਆ ਸੀਗਾ।
ਉਹ ਬੱਦਲ ਤੇ ਫੇਰ ਬੜਾ ਆ ਗਿਆ ਵਾ, ਘੜ ਕਿੱਦਾਂ ਚੜ੍ਹ ਆਈ ਆ। ਅੱਗੇ ਮਸਾਂ ਮੈਂ ਸੁੱਕੇ ਸਾਕੇ ਲੀੜੇ ਪਾਏ ਆ, ਪੱਠੇ ਪੁੱਠੇ ਪਾ ਕੇ, ਤੇ ਮੇਰਾ ਵੀ ਨਹੀਂ ਜੀ ਕਰਦਾ ਜਾਣ ਨੂੰ। ਨਾਲੇ ਉਹ ਮੁੰਡਾ ਇੱਥੇ ਜਸ਼ਨ ਹੁੰਦਾ ਸੀ ਤੇ ਮੇਰੇ ਨਾਲ ਕਰਾ ਲੈਂਦਾ ਸੀ। ਹੁਣ ਮੈਂ ਥੱਕਾ ਟੁੱਟਾ ਵਾਂ, ਉਧਰ ਮੈਂ ਸੌਦਾ ਲੈਣ ਚਲ ਗਿਆ, ਇੱਧਰ ਮੀਂਹ ਮੁੜ ਕੇ ਆ ਗਿਆ, ਤੇ ਉਹ ਵਿਚਾਰੇ ਭੁੱਖੇ ਰਹਿਣਗੇ ਉਦਾਂ ਹੀ। ਮੈਂ ਕੱਲ ਨੂੰ ਲਿਆ ਦੂੰਗਾ ਤੈਨੂੰ।
ਚੱਲ ਹੁਣ ਜਸ਼ਨ ਵੀ ਕੀ ਪਤਾ ਉਹਦੀ ਮਾਂ ਨੇ ਕਿੱਥੇ ਕੱਢਿਆ ਵਾ।
ਚੱਲ ਆ ਜਾ ਉਧਰ।
ਕਿਹੜਾ ਦੱਸਦੀ ਆ ਵੀ ਮੈਂ ਕਿੱਥੇ ਘੱਲਿਆ ਵਾ ਚਾਹੇ ਉਹ ਆਖਿਆ ਆਪਣੀਆਂ ਤੇ ਕਰਦੀ ਆ ਮਰਜ਼ੀਆਂ।
ਉੱਥੇ ਬਹਿ ਜਾਨਾ ਵਾਂ।
ਉਹ ਨਿਆਣਾ ਹੁੰਦਾ ਸੀ ਤੇ ਨਾਲ ਸਾਰਾ ਦਿਨ ਤੁਰਿਆ ਰਹਿੰਦਾ ਸੀ, ਤੇ ਜਿੱਦਣ ਦੀ ਅੱਡ ਹੋਈ ਉਦਣ ਦਾ ਕਿਹੜਾ ਜਾਣ ਦਿੰਦੀ ਆ।
ਮੈਂ ਨਾ ਰਾਜਵਿੰਦਰ ਕੇ ਘਰ ਚਲ ਗਈ ਤੇ ਉੱਥੇ ਵੀ ਇਹੋ ਹੀ ਗੱਲਾਂ ਹੜ੍ਹ ਦੀਆਂ ਤੇ ਉਹ ਵੀ ਵਿਚਾਰੀਆਂ ਫੋਨ ਫੜ ਕੇ ਤੇ ਇਦਾਂ ਹੀ ਡਈਆਂ ਸੀ, ਮੈਨੂੰ ਕਹਿੰਦੀਆਂ, "ਆਂਟੀ ਵੇਖ, ਆਂਟੀ ਵੇਖ।" ਤੇ ਉੱਥੇ ਵੀ ਇਹੋ ਹੀ ਕੰਮ ਚੱਲਣ ਡਿਆ। ਤੇ ਤੂੰ ਆਪਣੇ ਪੇਕੇ ਫੋਨ ਲਾਉਣਾ ਸੀ, ਉੱਧਰ ਤੇ ਨਹੀਂ ਕਿਤੇ ਆਇਆ?
ਨਹੀਂ, ਉਧਰ ਤੇ ਠੀਕ ਠਾਕ ਹੀ ਆ, ਆਪਣੇ ਵਾਂਗੂ ਹੀ ਆ, ਇਹੋ ਹੀ ਇਲਾਕਾ ਵਾ ਤੇ ਸਾਡੇ ਰਿਸ਼ਤੇਦਾਰ ਵੀ ਕੋਈ ਨਹੀਂ ਉਦਾਂ ਹੈਗਾ ਉਧਰ।
ਜਿੱਧਰ ਵੀ ਹੜ੍ਹ ਆਏ, ਉਧਰ ਕੋਈ ਰਿਸ਼ਤੇਦਾਰ ਨਹੀਂ ਹੈਗਾ?
ਠੀਕ ਠਾਕ ਆਪਣੇ ਤੇ, ਪਰ ਜੇ ਜਾਣਗੇ ਤੇ ਉਹਨਾਂ ਦਾ ਦਰਦ ਵੀ ਆਪਣਾ ਹੀ ਮੰਮੀ ਦਰਦ
ਏਦਾਂ ਦਾ ਹੀ ਆ, ਉਦਾਂ ਤੇ ਹੈ ਵਾ ਤੇ ਪਰ ਹੁਣ ਕੀ ਕੀਤਾ ਜਾਵੇ, ਹੁਣ ਵੱਸ ਵੀ ਨਹੀਂ ਆ। ਤੇ ਚਲੋ ਹੁਣ ਫਿਰ ਕੀ ਕਰਨਾ, ਤੇ ਲਾ ਰੋਟੀ ਤੇ ਮੈਂ ਖਾਵਾਂ ਮੇਰਾ ਪੁੱਤ, ਮੈਨੂੰ ਭੁੱਖ ਲੱਗੀ। ਏਦਾਂ ਨਾ ਕਰ, ਟੈਨਸ਼ਨ ਨਾ ਲੈ, ਫਿਰ ਤੇਰਾ BP ਵੱਧ ਜਾਂਦਾ ਹੁੰਦਾ ਵਾ।
ਕੋਈ ਨਹੀਂ, ਪਕਾ ਦਿੰਨੀ ਆ।
ਹਾਂ।
ਬੰਦਾ ਹੀ ਬੰਦੇ ਦੇ ਕੰਮ ਆਉਂਦਾ ਵਾ, ਤੁਹਾਨੂੰ ਪਤਾ ਹੀ ਆ, ਹੁਣ ਰੱਬ ਅੱਗੇ ਤੇ ਜ਼ੋਰ ਨਹੀਂਗਾ ਕੋਈ।
ਨਹੀਂ ਕਿ ਉੱਥੇ ਵੀ ਇਹੋ ਹੀ ਗੱਲਾਂ ਸਾਰੀਆਂ ਕਰਨ ਡਈਆਂ ਸੀ ਤੇ ਇੰਨਾ ਉੱਥੇ ਵੀ ਡਈਆਂ ਵਿਚਾਰੀਆਂ ਮਨ ਖਰਾਬ ਵਹੁਟੀਆਂ ਕਰਨ।
ਹਾਂ।
ਤੂੰ ਕਿੰਨਾ ਕੋਈ ਚੁੱਕੀ ਲਿਆ ਆਉਣ ਡਈ ਆ, ਕੀ ਲੈ ਆਈ ਆ?
ਲਿਆਉਣਾ ਕੀ ਆ? ਆ ਚਾਹ ਮੈਂ ਚਾਵਾਂ ਚੁੱਲ੍ਹਾ ਲਾ ਕੇ ਤੇ ਉੱਥੇ ਬਣਾ ਕੇ ਆ ਗਈ ਆ, ਤੇ ਆ ਰੋਟੀਆਂ ਵੀ ਦੋ ਕੁ ਲਾ ਲਈਆਂ ਤੇ ਚੱਲ ਖਾ ਲਓ ਇਹ ਵੀ ਨਾਲ, ਇੱਕ ਇੱਕ ਦੋ ਦੋ ਖਾ ਲੈਨੇ, ਹੁਣ ਕੀ ਕਰੀਏ? ਫੜੋ ਚਾਹ।
ਕੀ ਕਰਨਾ ਫੇਰ, ਹੁਣ ਖਾਣੀਆਂ ਹੀ ਪੈਣੀਆਂ ਵਾ।
ਹੁਣ।
ਆਹ ਵੀ ਟਾਈਮ ਤਾਂ ਪਾਸ ਕਰਨਾ ਹੀ ਪੈਣਾ।
ਖਾ ਲੋਗੇ?
ਰੱਬ ਨੇ ਵੀ, ਚੱਲ ਹਾਂ, ਏਦਾਂ ਇਕੱਠੀ ਜੀ ਕਰਦੇ।
ਚੱਲ ਕੋਈ ਨਹੀਂ, ਖਾ ਲਓ ਤੇ ਮੈਂ ਵੀ ਚਾਹ ਘੁੱਟ ਕੇ ਪੀ ਲਾਂ। ਅੱਜ ਦੇ ਕੰਮ ਵੇਖ ਲਓ ਵੀ ਅਜੇ ਤੱਕ ਨੀ ਗੀ ਮੁੜੀ। ਗੋਡੇ ਗੋਡੇ ਮੀਂਹ ਪੈਣ ਡਿਆ ਤੇ ਕੀ ਪਤਾ ਬੱਸਾਂ ਆਉਂਦੀਆਂ ਹੋਣੀਆਂ ਕਿ ਨਹੀਂ ਆਉਂਦੀਆਂ ਹੋਣੀਆਂ, ਤੇ ਕਿੱਥੇ ਫਸੀ ਆ ਤੇ ਕਿੱਥੇ ਉਹ।
ਉਹ ਭਾਵੇਂ ਆਪਣੇ ਅਰਮਾਨ ਨਾਲ ਕਿਤੇ ਬੈਠੀ ਹੋਵੇ ਤੇ ਤੈਨੂੰ ਫਿਕਰ ਪਿਆ ਵਾ ਉਹਦਾ।
ਫਿਕਰ ਤੇ ਫਿਰ ਤੁਹਾਨੂੰ ਪਤਾ ਹੀ ਆ, ਧੀਆਂ ਪੁੱਤਾਂ ਦਾ ਹੁੰਦਾ ਹੀ ਆ ਨਾ। ਉਹ ਭਾਵੇਂ ਸਾਨੂੰ ਨਾ ਯਾਦ ਕਰੇ ਤੇ ਸਾਡਾ ਮੁੜ ਮੁੜ ਧਿਆਨ ਉਹਨੂੰ ਜਾਣ ਡਿਆ ਵਾ ਵੀ ਕਿਉਂ ਨਹੀਂ ਅਜੇ ਤੱਕ ਆਈ। ਇੱਥੋਂ ਮੈਂ ਇੱਥੇ ਬੈਠੀ ਸਵੇਰ ਦੀ ਵੇਖੀ ਜਾਣ ਡਈ ਤੇ ਹੁਣ ਹੀ ਡਈ ਆ ਚਾਹ ਪੀਂਦੀ ਦਾ ਮੇਰਾ ਵਿੱਚੇ ਧਿਆਨ ਵਾ ਵੀ ਹਾਏ ਕਿਹੜਾ ਵੇਲਾ ਆ ਜੇ, ਆ ਜੇ, ਆਪਣੇ ਘਰ ਆ ਜੇ।
ਉਹਦਾ ਨਹੀਂ ਕੰਤੋ ਸਾਨੂੰ ਪਤਾ ਲੱਗਦਾ ਵੀ ਕੀ ਕਰਨ ਡਈ ਆ ਤੇ ਕੀ ਨਹੀਂ ਕੀ ਕਰਨ ਡਈ। ਸੈਲ ਸੂਬੀਆਂ ਕਰਨ ਡਈ ਆ ਤੇ ਕੱਲ ਨੂੰ ਇਹ ਮੁੰਡੇ ਨਹੀਂ ਉਹਨੇ ਕਿਸੇ ਬੰਨੇ ਲਾਉਣਾ, ਉਹਦੇ ਬਾਰੇ ਤੇ ਸੋਚ ਲੈ, ਹੋਰ ਨਹੀਂ ਤੇ।
ਅਸੀਂ ਤੇ ਆਨੇ ਆ ਵੀ ਜੇ ਮੁੰਡੇ ਦੀ ਕਮਾਈ ਅਸੀਂ ਸੰਭਾਲੀ, ਚੱਲ ਘਰ ਕੁੱਲਾ ਬਣਾਇਆ, ਪੈਲੀ ਬੰਨਾ ਵੀ ਇਹਨੂੰ ਬਣਾ ਦਿੱਤਾ ਵਾ, ਤੇ ਹੁਣ ਇਹ ਵੀ ਕਿਸੇ ਨੂੰ ਪੁੱਛਦੀ ਨਹੀਂ ਗਿੱਛਦੀ ਨਹੀਂ, ਹੁਣ ਏਦਾਂ ਹੀ ਡਾਈ ਜਾਣ ਡਈ ਆ। ਤੇ ਅਸੀਂ ਵੀ ਦੱਸ ਕੀ ਕਰੀਏ, ਸਾਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ। ਅਸੀਂ ਵਿੱਚੇ ਵਿੱਚ ਝੁਰੀ ਜਾਂਦੇ ਆ। ਜੇ ਅਸੀਂ ਅੱਡ ਹੋ ਗਏ ਤੇ ਤਾਂ ਵੀ ਸਾਡਾ ਉਹ ਹਾਲ, ਤੇ ਜੇ ਨਹੀਂ ਤੇ ਤਾਂ ਵੀ ਸਾਡਾ ਉਹ ਹਾਲ, ਤਾਂ ਵੀ ਸਾਨੂੰ ਫਿਕਰ ਪਿਆ ਰਹਿੰਦਾ ਸੀਗਾ।
ਮੈਨੂੰ ਤਾਂ ਆਪ ਫਿਕਰ ਪਿਆ ਵੀ ਮੁੰਡਾ ਅੱਜ ਤੇ ਅਸੀਂ ਆਖੀ ਜਾਂਦੇ ਨਿਆਣਾ ਵਾ ਨਿਆਣਾ ਵਾ, ਕੱਲ ਨੂੰ ਪੜ੍ਹ ਲਿਖ ਕੇ ਤੇ ਉਹਨੂੰ ਵੀ ਕਿਸੇ ਬੰਨੇ ਕੱਢਣਾ ਕਿ ਨਹੀਂ ਕੱਢਣਾ ਇਹਨੇ?
ਨਹੀਂ ਲਾਉਣਾ ਹੀ ਆ ਕਿਸੇ ਬੰਨੇ, ਕਿ ਇਹ ਥੋੜੀ ਗੱਲ ਵੀ ਉਹਨੂੰ ਵੀ ਇੱਥੇ ਵਾਹੀ 'ਚ ਰੱਖਣਾ ਵਾ। ਹੁਣ ਲੋਕੀ ਕਿਹੜਾ ਵਾ ਜਿਹੜਾ ਨਿਆਣਿਆਂ ਨੂੰ ਵਾਹੀ 'ਚ ਪਾਉਣ ਡਿਆ, ਹੁਣ ਤੇ ਕੋਈ ਪਾਉਂਦਾ ਹੀ ਨਹੀਂਗਾ। ਤੇ ਟਾਈਮ ਨਾਲ ਸਕੂਲੇ ਘਲਾਉਂਦੇ ਸੀ, ਸਾਰੇ ਕੰਮ ਕਰਦੇ ਸੀ ਚਾਹੇ ਕਿਤੇ, ਤੇ ਹੁਣ ਤੇ ਉਹ ਗੱਲ ਪਿਖਿਆਈ ਹੋ ਗਈ। ਨਹੀਂ ਜੀ ਕਰਦੇ ਆ ਤੇ ਫਿਰ ਰਹਿਣ ਦੋ।
ਮੇਰਾ ਨਹੀਂ ਜੀ ਕਰਨ ਡਿਆ ਰੁੱਖੀ ਰੋਟੀ ਖਾਣ ਨੂੰ, ਮੈਂ ਕੀ ਕਰਾਂ?
ਚੱਲ ਕੋਈ ਗੱਲ ਨਹੀਂ, ਮੈਂ ਨਾ ਆਹੂ ਨਾ ਤੇ ਜੀਤੀ ਕੋ ਥੋੜਾ ਜਿਹਾ ਤੇਲ ਲੈ ਆਉਣੀ ਆ, ਉਹਨੇ ਕਢਾਇਆ ਵਾ ਤੇਲ, ਤੇ ਨਾਲ ਦੋ ਕੁ ਗੰਢੇ ਲੈ ਆਉਣੀ ਆ। ਇਹੋ ਚੀਜ਼ਾਂ ਨਿਗੀਆਂ ਹੈਗੀਆਂ, ਹੋਰ ਤੇ ਚੱਲ ਮਾੜਾ ਮੋਟਾ ਸੌਦਾ ਹੈਗਾ ਹੀ ਆ।
ਚੱਲ ਵੇਖ ਲਾ ਫਿਰ, ਹੋਰ ਨਾਲ ਤੜਕਾ ਤੁੜਕਾ ਲਾ ਕੇ ਤੇ ਖਾ ਲਵਾਂਗੇ। ਮੇਰਾ ਰੁੱਖੀ ਰੋਟੀ ਨਹੀਂ ਜੀ ਕਰ।
ਚਲੋ ਕੋਈ ਗੱਲ ਨਹੀਂ, ਨਹੀਂ ਕਰਦਾ ਤੇ ਲੈ ਆਉਣੀ ਆ ਤੇ ਫਿਰ ਆ ਚਾਹ ਪੀ ਲਓ ਪੀਣੀ ਤੇ, ਮੈਂ ਪੀ ਕੇ ਤੇ ਜਾਨੀ ਆ ਉਹਦੇ ਵੱਲ।
ਆ ਲਓ ਮੰਮੀ ਜੀ ਰੋਟੀ।
ਲੈ ਆਏ ਆ?
ਹਾਂਜੀ।
ਤੇ ਤੂੰ ਨਹੀਂ ਲਿਆਈ ਪੁੱਤ ਆਪਣੇ ਵਾਸਤੇ?
ਮੈਂ ਕਿਹਾ ਅਭੀ ਆਉਂਦਾ ਤੇ ਖਾ ਲੈਨੇ, ਪੜ੍ਹ ਪੜ੍ਹ ਕੇ ਨਾ ਤੇ ਅੱਕ ਜਿਹਾ ਗਿਆ ਸੀ, ਆਖਣ ਡਿਆ ਹੁਣ ਮੈਂ ਘੜੀ ਕੁ ਫਿਰ ਤੁਰ ਆਵਾਂ। ਮੈਂ ਇੱਥੇ ਬਾਹਰ ਹੀ ਹੋਣਾ ਨਿਆਣਿਆਂ ਲਾਗੇ, ਹੋਰ ਉਹਨੇ ਕਿੱਥੇ ਜਾਣਾ ਵਾ।
ਤੇ ਗਿਆ ਕਿੱਥੇ ਆ? ਆਹੋ ਤੇ ਉਹ ਤੁਸੀਂ ਵੀ ਰੋਟੀ ਖਾ ਲੈਂਦੇ ਤੇ ਮੁੜ ਕੇ ਚੱਲ ਮੱਛਰ ਮੁੱਛਰ ਤੈਨੂੰ ਪਤਾ ਹੈਗਾ ਬਾਹਰ।
ਚੱਲ ਕੋਈ ਨਹੀਂ, ਖਾਧੀ ਜਾਂਦੀ, ਅੱਜ ਕੱਲ ਮੱਛਰ ਕਾਹਦਾ ਵਾ, ਤੁਹਾਨੂੰ ਪਤਾ ਅੰਦਰੇ ਅੰਦਰ ਰੋਟੀ ਖਾਣੀ ਅੱਗੇ ਹੀ ਹੁੰਦਾ।
ਆ ਗਿਆ ਈ।
ਵੇਖਾਂ ਕਿਤੇ ਨਜ਼ਰ ਨਾ ਲੱਗ ਜੇ ਨੂੰਹ ਸੱਸ ਨੂੰ, ਅੱਜ ਤੇ ਇਕੱਠੀਆਂ ਬੈਠੀਆਂ ਵਾ।
ਨਹੀਂ ਲੱਗਦੀ ਪੁੱਤ ਨਜ਼ਰ, ਤੇਰੀ ਬਦੌਲਤ ਹੀ ਇਹ ਸਭ ਕੁਝ ਹੋਇਆ ਵਾ। ਇੰਨੀ ਮੱਤ ਦਿਨਾ ਨਾ ਹੀ ਕਦੀ ਦਾਦੀ ਨੂੰ ਤੇ ਕਦੀ ਮੰਮੀ ਨੂੰ।
ਤੇ ਪੁੱਤ ਅਸੀਂ ਨੌ ਸੱਸ ਮਾਵਾਂ ਧੀਆਂ ਵਾਂ, ਅਸਕਰ ਧੀਆਂ ਇਹੋ ਹੀ ਆ ਹੁਣ ਜਿਹੜੀਆਂ ਵਿਆਹ ਕੇ ਲਿਆਈ ਦੀਆਂ ਵਾਂ। ਤੇ ਪੁੱਤ ਮੇਰੀ ਅੱਖਾਂ ਤੇ ਉਦੋਂ ਦੀ ਪੱਟੀ ਵੱਜੀ ਸੀ, ਤੈਨੂੰ ਮੈਂ ਸਿੱਧੀ ਗੱਲ ਦੱਸਾਂ, ਮੈਂ ਪਰ ਸੋਚਦੀ ਤੇ ਬੜਾ ਸੀ, ਪਰ ਮੈਂ ਹੁਣ ਕੁਛ ਕਹਿ ਨਹੀਂ ਸਕਦੀ।
ਚੱਲ ਕੋਈ ਨਹੀਂ ਮੰਮੀ ਜੀ, ਹੁਣ ਐਵੇਂ ਏਦਾਂ ਨਾ ਕਰਦੇ ਰਿਹਾ ਕਰੋਗੇ।
ਪਰ ਆਉਂਦਾ ਤੇ ਹੈਗਾ ਨਾ ਮਨ ਦੇ ਵਿੱਚ ਵੀ ਮੈਨੂੰ ਲੋਕੀ ਕੀ ਆਂਦੇ ਹੋਣਗੇ ਵੀ ਕਵਲ ਦੀ ਸੱਸ ਏਦਾਂ ਕਰਦੀ ਕਵਲ ਦੇ ਨਾਲ।
ਚਲੋ ਕੋਈ ਨਹੀਂ।
ਚੱਲ ਲੋਕਾਂ ਨੂੰ ਕਿਹੜਾ ਪਤਾ ਲੱਗਣ ਡਿਆ, ਲੋਕਾਂ ਨੂੰ ਪਤਾ ਮੰਮੀ ਜੀ ਤਾਂ ਲੱਗਦਾ ਵਾ ਜਦੋਂ ਜਾ ਕੇ ਨਾ ਜਾਂ ਨੂੰਹ ਆਂਢੀਆਂ ਗੁਆਂਢੀਆਂ ਚ ਚੁਗਲੀ ਕਰੇ ਤੇ ਜਾਂ ਸੱਸ ਕਰੇ, ਹੋਰ ਲੋਕਾਂ ਨੂੰ ਸੁਪਨਾ ਆਉਣਾ ਵਾ ਵੀ ਇਹਨਾਂ ਦੇ ਘਰ ਕੀ ਬਣਦਾ ਵਾ।
ਇਹ ਗੱਲ ਤੇ ਪੁੱਤ ਹੈਗੀ, ਤੂੰ ਤੇ ਅਜੇ ਤੱਕ ਬਾਹਰਲੇ ਬਰੂਹਾਂ ਤੱਕ ਨਹੀਂ ਨਿਕਲੀ, ਕਿ ਗੱਲ ਤੇ ਕਿਸੇ ਨੂੰ ਤੂੰ ਦੱਸੀ ਨਹੀਂ ਦਿਲ ਦੀ।
ਆਹੋ।
ਤੇ ਸੱਸ ਮਾਂ ਵੀ ਕੋਈ ਏਡੀ ਸ਼ਦੈਣ ਨਹੀਂ ਹੁੰਦੀ ਵੀ ਜਿਹੜੀ ਆਪਣੇ ਘਰ ਦੀ ਗੱਲ ਦੱਸੂਗੀ। ਉਹ ਤੇ ਕਿਤੇ 100 ਚੋਂ ਇੱਕ ਵਾ ਜਿਹੜੀ ਆਪਣੇ ਘਰ ਦੀ ਗੱਲ ਦੱਸੂਗੀ, ਨਹੀਂ ਤੇ ਹਰ ਕੋਈ ਆਪਣੇ ਘਰ ਦੀ ਗੱਲ ਨਹੀਂ ਦੱਸਦਾ। ਭਾਵੇਂ ਨੌਵਾਂ ਜਿੰਨੀਆਂ ਮਰਜ਼ੀ ਮਾੜੀਆਂ ਹੋਣ ਚਾਹੇ ਚੰਗੀਆਂ ਹੋਣ ਨਾ, ਬਸ ਇਹੋ ਹੀ ਆਖੀਦਾ ਵਾ ਵੀ ਚੰਗੀਆਂ ਵਾ।
ਆਹ ਤੇ ਪੁੱਤ, ਹੁਣ ਤੂੰ ਹੀ ਆ ਮੇਰੀ ਧੀ ਤੇ ਤੂੰ ਹੀ ਮੇਰੀ ਨੂੰਹ ਵਾ। ਮੇਰੇ ਉੱਥੇ ਤੈਨੂੰ ਪਤਾ ਹੀ ਆ, ਫਿਰ ਹੁਣ ਆਪਾਂ ਤੁਹਾਡੇ 'ਚ ਹੀ ਰਹਿਣਾ ਹੁਣ ਜੋ ਕੋ ਹੈਗਾ ਵਾ, ਤੇ ਤੂੰ ਹੀ ਮੇਰੀ ਧੀ ਆ ਤੇ ਤੂੰ ਹੀ ਹੁਣ ਮੈਨੂੰ ਸਾਂਭਣਾ ਵਾ।
ਕੋਈ ਨਹੀਂ ਮੰਮੀ ਜੀ, ਇਹ ਤੇ ਤੁਸੀਂ ਟੈਨਸ਼ਨ ਨਾ ਲਓ ਵੀ। ਜੇ ਤੁਸੀਂ ਮੇਰਾ ਮਾਣ ਸਤਿਕਾਰ ਇੰਨਾ ਡਏ ਨਾ ਕਰਨ ਤੇ ਮੈਂ ਦੂਣਾ ਕਰੂੰ।
ਰਾਜ, ਕਿੱਥੋਂ ਆਈ ਆ ਤੂੰ ਇੰਨੇ ਮੀਂਹ ਵਿੱਚ, ਹੈਂ?
ਕਿਤੇ ਉਹ ਨਹੀਂ ਚਾਚੀ ਜੀ, ਜਾਣਾ ਕਿੱਥੇ ਸੀ?
ਬਹਿ ਜਾ।
ਬੈਠੇ। ਹੋਰ ਸੁਣਾਓ, ਸਭ ਠੀਕ ਠਾਕ ਜੇ?
ਹਾਂ, ਠੀਕ ਠਾਕ। ਤੂੰ ਕਿੱਥੇ ਗਈ?
ਮੈਂ ਕਿੱਥੇ ਜਾਣਾ ਸੀ, ਮੈਨੂੰ ਥੋੜਾ ਜਿਹਾ ਕੰਮ ਸੀ। ਤੇ ਮੈਂ ਉੱਥੇ ਗਈ ਸੀ ਤੇ ਮੈਨੂੰ ਮੀਂਹ ਤੇ ਫਿਰ ਪਤਾ ਨਹੀਂ ਲੱਗਾ ਚਾਚੀ ਜੀ ਕਿਹੜੇ ਵੇਲੇ ਆ ਗਿਆ।
ਇੰਨੇ ਮੀਂਹ 'ਚ। ਹਾਂ।
ਹਾਂਜੀ, ਹਟਣ ਨਹੀਂ ਡਿਆ ਤੇ ਮੈਂ ਕਿਹਾ ਚੱਲ ਲੀੜੇ ਭਿੱਜ ਜਾਣੇ ਆ ਤੇ ਚੱਲ ਇੱਥੇ ਚਾਚੀ ਘਰ 10 ਮਿੰਟ ਖਲੋ ਜਾਨੀ ਆ। ਜਰਾ ਕੁ ਉੱਚਾ ਹੁੰਦਾ ਬੱਦਲ ਤੇ ਫਿਰ ਘਰ ਨੂੰ ਚੱਲ ਜਾਂਦੀ ਆ।
ਕੋਈ ਨਹੀਂ, ਤਾਂ ਕੀ ਆ ਗਈ ਆ ਤੇ ਆਪਣਾ ਘਰ ਆ।
ਘਰ ਤੇ ਚਾਚੀ ਜੀ ਆਪਣਾ ਹੀ ਆ, ਤੇ ਸਰਾਟਾ ਵੀ ਨਾ ਯਕਦਮ ਹੀ ਆ ਗਿਆ ਤੇ ਮੈਂ ਕਿਹਾ ਇੱਥੇ ਰੁਕ ਜਾਨੀ ਆ ਚਾਚੀ ਘਰ, ਕੱਪੜੇ ਭਿੱਜ ਜਾਣੇ ਸੀ ਮੇਰੇ ਤੇ ਉਦਾਂ ਤੇ ਮੈਂ ਰਵਾਂ ਰਵੀਂ ਤੁਰੀ ਜਾਣਾ ਸੀ।
ਚਲੋ ਉਹ ਤੇ ਕੋਈ ਨਹੀਂ, ਚਲੋ ਉਹਦੇ ਦਾਦਾ ਜੀ ਨੂੰ ਲੈ ਜਾਂਦੀ ਨਾਲ, ਚਾਹੇ ਉਹਨੂੰ ਲੈ ਜਾਂਦੀ ਜਸ਼ਨ ਨੂੰ ਤੂੰ ਨਾਲ। ਤੇ ਜੇ ਹੁਣ ਬੱਸ ਬੁੱਸ ਖਰਾਬ ਹੋ ਜਾਏ ਤੇ ਮੀਂਹ ਕਣੀ ਚ ਫਿਰ ਤੈਨੂੰ ਔਖਾ ਹੋ ਜਾਣਾ ਸੀ। ਹੁਣ ਤੇ ਚੱਲ ਤੂੰ ਇੱਥੇ ਤੱਕ ਪਹੁੰਚ ਗਈ ਆ।
ਜੇ ਇੰਨੇ ਜੋਗੇ ਹੋਣ ਉਹਦੇ ਦਾਦਾ ਜਸ਼ਨ ਦਾ, ਤੇ ਫਿਰ ਮੈਨੂੰ ਘਰ ਤਰਲੇ ਲੈਣ ਦੀ ਕੀ ਲੋੜ ਵਾ? ਉਹਨੇ ਇੱਕ ਵਾਰੀ ਵੀ ਨਹੀਂ ਪੁੱਛਿਆ ਵੀ ਕੁੜੀਏ ਤੂੰ ਕਿੱਥੇ ਚੱਲਣੀ ਆ ਤੇ ਮੈਂ ਚੱਲਦਾ ਵਾਂ ਤੇਰੇ ਨਾਲ। ਉਹਦੇ ਕੂੰਦੇ ਬੋਲਦੇ ਨਹੀਂਗੇ। ਤੇ ਬਾਕੀ ਰਹੀ ਜਸ਼ਨ ਦੀ ਗੱਲ, ਜਸ਼ਨ ਜਿੱਦ ਬੜੀ ਕਰਦਾ ਸੀ, ਉਹ ਆਪਣੇ ਨਾਨਕੇ ਚਲ ਗਿਆ ਸੀ।
ਅੱਛਾ, ਉਹ ਨਾਨਕੇ ਗਿਆ ਵਾ?
ਉਹ ਨਾਨਕੇ ਗਿਆ ਵਾ।
ਅੱਛਾ, ਚੱਲ ਸਿਆਣੇ ਬਣਨਾ ਚਾਹੀਦਾ ਵਾ, ਨਾਲ ਚੱਲ ਤੁਰਿਆ ਕਰਨ, ਪੁੱਤ ਤੇ ਬਾਹਰ ਵਾ।
ਅਭੀ, ਤੂੰ ਕਿੰਨਾ ਦੇ ਘਰ ਗਿਆ ਸੀ ਪੁੱਤ?
ਦਾਦੀ ਜੀ, ਕੀ ਦੱਸਾਂ ਤੁਹਾਨੂੰ, ਮੈਂ ਗੋਪੀ ਘਰ ਗਿਆ ਸੀ ਵਿਚਾਰੇ ਕੇ।
ਹਾਂ।
ਤੇ ਉਹਦੇ ਵਿਚਾਰੇ ਤੇ ਨਾ ਮੈਨੂੰ ਤਰਸ ਹੀ ਬੜਾ ਆਉਂਦਾ ਵਾ। ਉਹਦੀ ਮੰਮੀ ਵੀ ਮਤਰਾਈ ਆ ਤੇ ਉਹਦੇ ਵਿਚਾਰੇ ਕੋਲ ਕੰਮ ਬਹੁਤ ਕਰਾਉਂਦੇ ਆ।
ਉਹ ਜਿਹੜਾ ਉਦੋਂ ਨਿੱਕਾ ਜਿਹਾ ਆਇਆ ਸੀ?
ਹਾਂਜੀ, ਹਾਂਜੀ।
ਅੱਛਾ।
ਤੇ ਉਹ ਕੋਲ ਕੰਮ ਬੜਾ ਕਰਾਉਂਦੇ ਤੇ ਉਹ ਰੋਟੀ ਪਾਣੀ ਵੀ ਨਹੀਂ ਦਿੰਦੇ।
ਹਾਏ ਹਾਏ।
ਵਿਚਾਰਾ ਰੋਈ ਜਾਂਦਾ।
ਵੇਖ ਲੈ ਪੁੱਤ, ਅਸੀਂ ਤੇ ਫੇਰ ਵੀ ਮਹਾਰਾਜ ਕੋਲ ਡਰ ਕੇ ਆਖਿਆ, ਅਸੀਂ ਤੇ ਫੇਰ ਵੀ ਕਰਮਾਂ ਵਾਲੇ ਆ, ਕਿੰਨਾ ਤੇਰੀ ਮਾਂ ਤੇਰੇ ਨਾਲ ਪ੍ਰੇਮ ਪਿਆਰ ਕਰਦੀ ਆ, ਹੈਂ? ਤੇ ਮੈਨੂੰ ਵੀ ਕਿੰਨਾ ਸਮਝਣ ਡਈ ਵੀ ਮੰਮੀ ਰੋਟੀ ਖਾ ਲਾ, ਪਾਣੀ ਪੀ ਲਾ, ਚਾਹ ਲਿਆਵਾਂ। ਵੇਖ ਲਾ, ਤੇ ਉਹ ਫੇਰ ਵੀ ਮਤੇਰ ਵਾ ਤੇ ਉਹਨੂੰ ਵੇਖ ਲਾ ਮਾਸਾ ਨਹੀਂ ਸਮਝਦੀ, ਮਾਸਾ ਜਿੰਨਾ ਉਹ ਹੈਗਾ। ਤੇ ਮੈਂ ਵੀ ਇੱਕ ਦਿਨ ਜਾਣ ਡਈ ਸੀ, ਰਾਹ ਲੰਘਣ ਡਈ ਸੀ, ਤੇ ਉਹਨੂੰ ਆਂਦੀ ਪਾਣੀ ਡਾਹ ਡੰਗਰਾਂ ਨੂੰ ਤੇ ਬੌਕਰ ਮਾਰ ਥੱਲੇ ਡੰਗਰਾਂ ਦੇ। ਤੇ ਮੈਨੂੰ ਆਪ ਬੜਾ ਦਿਲ ਦੇ ਵਿੱਚ ਝੁਲਕਾ ਫਿਰਿਆ ਸੀ ਪੁੱਤ।
ਅਜੇ ਤੇ ਇੰਨਾ ਸ਼ੁਕਰ ਵਾ ਵੀ ਉਹ ਮੁੰਡਾ ਵਾ, ਤੇ ਜੇ ਧੀ ਧਿਆਣੀ ਹੁੰਦੀ ਫੇਰ ਤੇ ਉਹਨੇ ਰੋਲ ਹੀ ਦੇਣੀ ਸੀ ਕੰਮ ਵਿੱਚ।
ਤੇ ਰੋਲਣੀ
ਹੀ ਆ ਕਿ ਝਾੜੂ ਪੋਚਾ ਵੀ ਉਹ ਕੋਲੋਂ ਹੀ ਕਰਾਉਂਦੇ ਵਿਚਾਰੇ ਕੋਲ।
ਤੇ ਪੜ੍ਹਦਾ ਫਿਰ ਉਹ ਕੀ ਹੋਣਾ ਵਾ?
ਪੜ੍ਹਦਾ, ਉਹਨੂੰ ਭੇਜਦੇ ਨਹੀਂ ਸਕੂਲੇ।
ਹਾਏ ਹਾਏ, ਤੇ ਪਾਪਾ ਉਹਦੇ?
ਪਾਪਾ ਬਾਹਰ ਆ।
ਠੀਕ ਆ। ਆਹੋ, ਤੇ ਨਿਆਣਾ ਵਾ ਤੇ ਗੱਲ ਵੀ ਕੀ ਕਰੇ, ਕੀ ਪਤਾ ਫੋਨ ਤੇ ਗੱਲ ਕਰਾਉਂਦੇ ਕਿ ਨਹੀਂ।
ਕਿ ਨਹੀਂ ਕਰਾਉਂਦੀ, ਤੈਨੂੰ ਪਤਾ ਮਤੇਰਾਂ ਦਾ ਜਿੱਦਾਂ ਦਾ ਹਿਸਾਬ ਕਿਤਾਬ ਕਿ ਨਹੀਂ।
ਪਰ ਮੰਮੀ, ਸਾਰੇ ਏਦਾਂ ਨਹੀਂ ਹੁੰਦੇ ਵੀ, ਇਹ ਕੋਈ ਕੋਈ ਹੁੰਦਾ ਵਾ ਏਦਾਂ ਦਾ, ਕਿ ਹੁੰਦੇ ਹੋਣਗੇ।
ਨਾ ਪੁੱਤ, ਤੇਰੇ ਵਰਗੀ ਧੀ ਨਹੀਂ ਕਿਸੇ ਨੂੰ ਵੀ ਮਿਲਣੀ, ਮੈਂ ਤੈਨੂੰ ਦੱਸਾਂ, ਜਿੰਨੀ ਸਿਆਣੀ ਪੁੱਤ।
ਆਪ ਵੇਖੀ ਦੀਆਂ ਨਾ ਲੋਕਾਂ ਦੀਆਂ ਨੌਵਾਂ ਧੀਆਂ।
ਕੋਈ ਨਹੀਂ ਮੰਮੀ, ਮੈਂ ਤੇ ਕਹਿੰਦੀ ਨਹੀਂ ਮੈਂ ਚੰਗੀ ਆ, ਉਹ ਗੱਲ ਆਪਣੀ ਸਿਫਤ ਆਪ ਨਹੀਂ ਕੀਤੀ ਜਾਂਦੀ ਵੀ ਇਹਦੇ ਜੱਗ ਕਰੇ ਨਾ ਤੇ ਫਿਰ ਹੁੰਦਾ ਵਾ।
ਤੇ ਪੁੱਤ ਜੱਗ ਨੂੰ ਦਿਖਣ ਹੀ ਡਿਆ ਵਾ ਵੀ ਅਭੀ ਦੀ ਕਿੰਨੀ ਸੇਵਾ ਕਰਨ ਡਈ, ਅਭੀ ਦੇ ਮਗਰ ਮਗਰ ਤੁਰੀ ਫਿਰਦੀ ਰਹਿਨੀ ਆ।
ਮੈਂ ਤੇ ਕਦੀ ਇਹਨੂੰ ਬਗਾਨਾ ਸਮਝਿਆ ਨਹੀਂ, ਮੈਂ ਤੇ ਇਹਨੂੰ ਆਹਨੀ ਆ ਵੀ ਮੇਰਾ ਆਪਣਾ ਪੁੱਤ ਹੀ ਆ ਇਹ।
ਪੁੱਤ ਦੇ ਤੇ ਚਾਚੀ ਜੀ ਉਹ ਬਣਦੇ ਨਹੀਂਗੇ, ਜੇ ਪੁੱਤ ਦੇ ਬਣਦੇ ਹੋਣ ਤੇ ਏਡੀ ਮੈਂ ਦੁਖੀ ਕਾਹਨੂੰ ਹੋਵਾਂ? ਉਹ ਤੇ ਇੰਨਾ ਸਾਨੂੰ ਦੁਖੀ ਕਰਨ ਡਏ ਆ ਨਾ, ਇਹ ਤੇ ਵੈਰੀ ਦੁਸ਼ਮਣ ਨਾਲੋਂ ਵੀ ਸਾਡਾ ਉਹਨਾਂ ਨੇ ਹਾਲ ਮਾੜਾ ਕੀਤਾ ਵਾ। ਜੇ ਸੱਚੀ ਪੁੱਛੇ, ਸਿਆਣੇ ਕਹਿੰਦੇ ਹੁੰਦੇ ਆ, ਝੱਗਾ ਚੁੱਕੇ ਤੇ ਆਪਣੇ ਢਿੱਡ ਨੰਗਾ ਹੁੰਦਾ ਵਾ। ਆ ਵੀ ਮੈਂ ਅੱਜ ਤੁਹਾਡੇ ਕੋਲ ਗੱਲ ਕਰ ਲਈ, ਮੈਂ ਤੇ ਕਦੀ ਕਿਸੇ ਕੋਲ ਗੱਲ ਹੀ ਨਹੀਂ ਕੀਤੀ।
ਚੱਲ ਕੋਈ ਨਹੀਂ, ਜੇ ਤੂੰ ਕਰ ਲਈ ਆ ਨਾ ਗੱਲ, ਤੇ ਤੇਰੀ ਸੱਸ ਦਾ ਤਾਂ ਸਾਨੂੰ ਅੱਗੇ ਹੀ ਪੁੱਤ ਪਤਾ ਵਾ ਵੀ ਜਿੱਦਾਂ ਦੀ ਉਹ ਹੈਗੀ ਆ, ਉਹਨੇ ਤਾਂ ਕਿਸੇ ਨਾਲ ਲਾ ਕੇ ਨਹੀਂ ਖਾਧੀ, ਤੇ ਉਹ ਤੇਰੇ ਨਾਲ ਵੀ ਕਿਹੜੀ ਖਾਣ ਡਈ ਆ, ਗੱਲ ਕਰਨ ਡਈ ਆ। ਤੇ ਕੋਈ ਗੱਲ ਨਹੀਂ ਆ, ਤੇ ਤੂੰ ਆਪਣਿਆਂ ਨਾਲ ਕਰ ਲਈ ਆ ਗੱਲ ਮੇਰੇ ਨਾਲ, ਤੇ ਮੈਂ ਗਾਂਹ ਨਹੀਂ ਕਿਸੇ ਨਾਲ ਕਰਦੀ।
ਚਾਚੀ ਜੀ, ਗਾੜੀ ਨਾ ਕਿਸੇ ਦੇ ਨਾਲ ਗੱਲ ਵੀ ਨਾ ਕਰਿਓ।
ਨਹੀਂ, ਨਹੀਂ।
ਜੇ ਕਿਤੇ ਜਸ਼ਨ ਦੇ ਡੈਡੀ ਨੂੰ ਪਤਾ ਲੱਗ ਗਿਆ ਨਾ, ਤੇ ਉਹਨੇ ਕਹਿਣਾ ਵੀ ਆਪਣੇ ਮਾਂ ਪਿਓ ਦੀਆਂ ਬਕਤੋਈਆਂ ਕਰਨ ਡਈ ਆ ਸ਼ਰੀਕਾਂ ਦੇ ਘਰ, ਤੁਹਾਨੂੰ ਪਤਾ ਹੀ ਆ। ਫਿਰ ਉਹਨੇ ਵੀ ਮਾਂ ਦਾ ਹੀ ਬਣ ਜਾਣਾ ਵਾ। ਉਹ ਅੱਗੇ ਨਹੀਂ ਗੱਲਬਾਤ ਮੇਰੇ ਨਾਲ ਕਰਦਾ। ਮੈਂ ਖਰਿਆ ਕਿੱਡੀ ਕੁ ਦੁਖੀ ਆ।
ਨਹੀਂ, ਕੋਈ ਗੱਲ ਨਹੀਂ, ਮੈਂ ਨਹੀਂ ਕਰਦੀ ਗਾਂਹ ਗੱਲ। ਤੂੰ ਜੇ ਸੁਣੇਂਗੀ ਤੇ ਫੇਰ ਕਵੀਂ ਵੀ ਚਾਚੀ ਨੇ ਗਾਂਹ ਕਰਤੀ ਆ ਗੱਲ, ਮੈਂ ਨਹੀਂ ਕਰਦੀ। ਪਤਾ ਵਾ ਸਾਨੂੰ ਵੀ ਕੀ ਹਿਸਾਬ ਕਿਤਾਬ ਆ ਤੁਹਾਡੇ ਘਰ ਦਾ, ਤਾਂ ਹੀ ਤੇ ਤੁਹਾਡੇ ਘਰ ਨਹੀਂ ਕਦੀ ਆਏ। ਤੇ ਆਖਣਾ ਖਰੇ ਚੁਗਲੀਆਂ ਕਰਨ ਆਉਂਦੀਆਂ ਨੇ ਮੇਰੀ ਨੂੰਹ ਨਾਲ।
ਇਸੇ ਕਰਕੇ ਚਾਚੀ ਜੀ, ਮੈਂ ਕਦੀ ਕਿਸੇ ਦੇ ਨਾਲ ਨਹੀਂ ਗੱਲ ਕੀਤੀ। ਅੱਜ ਮੇਰਾ ਢਿੱਡ ਬੜਾ ਉਬਲਿਆ ਸੀ ਤੇ ਤੁਸੀਂ ਪੁੱਛਿਆ ਤੇ ਮੈਂ ਤੁਹਾਡੇ ਨਾਲ ਕਰ ਲਈ ਆ।
ਚੱਲ ਕੋਈ ਗੱਲ ਨਹੀਂ, ਤੂੰ ਆਈ ਆ ਇੰਨੀ ਮੀਂਹ ਵਿੱਚ ਤੇ ਮੈਂ ਚਾਹ ਬਣਾ ਕੇ ਲਿਆਵਾਂ?
ਨਹੀਂ ਚਾਚੀ ਜੀ, ਚਾਹ ਨਹੀਂ ਪੀਣੀ। ਮੈਂ ਨਾ ਹੁਣ ਚੱਲ ਜਾਣਾ ਵਾ, ਹੋ ਚੱਲਿਆ ਬੱਦਲ ਉੱਚਾ। ਤੇ ਬਾਕੀ ਸੁਣਾਓ, ਰਾਜਵਿੰਦਰ ਕੀ ਕਰਨ ਡਈ ਆ?
ਰਾਜਵਿੰਦਰ ਵੀ ਉਹ ਗਈ ਆ, ਆਪਣੇ ਪੇਕੇ ਗਈ ਆ।
ਅੱਛਾ, ਪੇਕੇ ਗਈ ਆ?
ਹਾਂਜੀ।
ਹਾਂ, ਚਲੋ।
ਉੱਥੇ ਗਈ ਦੋ ਕੁ ਦਿਨ, ਨਾਨੀ ਉਹਦੀ ਹੋ ਗਈ ਸੀ ਏਦਾਂ।
ਅੱਛਾ।
ਤੇ ਉਹ ਫਿਰ ਆਖਣ ਡਈ ਵੀ ਉੱਥੇ ਰਹਿਣਾ ਮੰਮੀ ਨੇ ਉਹਦੇ ਕੋਲ। ਹਾਂਜੀ। ਤੇ ਤੂੰ ਆਪਣੇ ਭੈਣ ਉਹਦੀ ਆਈ, ਉੱਥੇ ਮੀਂਹ ਮੂੰਹ ਬੜਾ ਸੀ। ਤੇ ਉਹ ਆਈ ਤੇ ਆਂਹਦੀ ਵੀ ਮਾਸੀ ਜੀ ਛੱਡ ਜਾਓ ਇਹਨੂੰ ਦੋ ਕੁ ਦਿਨ ਮੇਰੇ ਵਾਸਤੇ ਵੀ ਕੋਲ, ਤੇ ਚੱਲ ਫਿਰ ਆ ਜਾਈਂ ਚੌਥੇ ਵਾਲੇ ਦਿਨ।
ਚਲੋ ਕੋਈ
ਉੱਥੇ ਚੱਲ ਗਈ, ਫਿਰ ਛੱਡ ਆਏ ਅਸੀਂ।
ਚਲੋ ਕੋਈ ਨਹੀਂ। ਇਹੋ ਤੇ ਹੁੰਦਾ ਵਾ ਨੌਵਾਂ ਧੀਆਂ ਨੂੰ ਵੀ ਕਿਤੇ ਜਾਈਏ ਤੇ ਸੱਸਾਂ ਮਾਵਾਂ ਵੀ ਜਿਹੜੀਆਂ ਨਾ, ਮਾਵਾਂ ਬਣ ਕੇ ਵਿਖਾਲਣ ਨਾ, ਤੇ ਫੇਰ ਹੀ ਧੀਆਂ ਦਾ ਡੇਰਾ ਹੁੰਦਾ ਵਾ।
ਚੰਗਾ, ਹੁਣ ਮੈਂ ਚਾਹ ਬਣਾ ਕੇ ਲਿਆਵਾਂ?
ਨਹੀਂ ਚਾਚੀ ਜੀ, ਚਾਹ ਨਹੀਂ ਮੈਂ ਪੀਣੀ। ਨਹੀਂ, ਤੁਸੀਂ ਬਹਿ ਜਾਓ। ਨਹੀਂ, ਨਹੀਂ, ਮੈਂ ਚਾਹ ਨਹੀਂ ਗੀ ਪੀਣੀ।
ਅੱਜ ਫੇਰ ਤੋਰੀਆਂ ਬਣਾ ਲਈਆਂ ਵਾ।
ਤੇ ਪੁੱਤ, ਇਹ ਤੋਰੀਆਂ ਵੇਖੀਂ ਹੋਰ ਦੋ ਦਿਨ ਲੱਭਣੀਆਂ ਹੀ ਨਹੀਂ ਕਿਸੇ ਨੂੰ। ਤੇ ਤੋਰੀਆਂ ਤੇ ਹੁਣ ਜਾਣ ਡਈਆਂ ਵਾ ਜਿੱਦਾਂ ਦੇ ਬਹਾਰ ਦੇ ਨਾਲ, ਤੇ ਮੀਂਹਾਂ ਦੇ ਨਾਲ ਤੇ ਕੋਈ ਸਬਜ਼ੀ ਨਹੀਂ ਹੁਣ ਲੱਗਣ ਡਈ। ਤੇ ਮੁੜ ਕੇ ਤੁਸੀਂ ਇਹੋ ਕਿਹਾ ਕਰਨਾ, ਤੋਰੀਆਂ ਕੱਦੂ ਨਹੀਂ ਹੈਗਾ ਕੋਈ ਕਿਸੇ ਦਾ ਲੱਗਾ।
ਨਹੀਂ ਦਾਦੀ, ਅਸੀਂ ਨਹੀਂ ਕਹਿੰਦੇ। ਤੁਸੀਂ ਨਾ ਭਾਵੇਂ ਵੱਲਾਂ ਵੱਢ ਦੋ, ਇੰਨੀਆਂ ਐਤਕੀਂ ਗਰਮੀਆਂ 'ਚ ਤੋਰੀਆਂ ਤੇ ਕੱਦੂ ਖਵਾ ਛੱਡੇ ਸਾਨੂੰ।
ਵੇ ਪੁੱਤ, ਏਦਾਂ ਨਹੀਂ ਕਰੀਦਾ।
ਜਾਓ, ਜਾ ਕੇ ਰੋਟੀ ਖਾਓ ਮੇਰਾ ਪੁੱਤ, ਜਾਓ।
ਜਿਨ੍ਹਾਂ ਨੂੰ ਨਹੀਂ ਸਬਜ਼ੀ ਲੱਭਦੀ ਨਾ, ਆਹੋ, ਉਹਨਾਂ ਨੂੰ ਕੋਈ ਪੁੱਛ ਕੇ ਵੇਖੇ।
80 ਰੁਪਈਏ, 100 ਰੁਪਈਏ, 80 ਰੁਪਈਏ ਕਿਲੋ ਵਾ।
ਓ ਜਾਓ ਦਾਦੀ।
ਚੱਲ ਮੈਂ ਲੈ ਕੇ ਆਵਾਂ ਰੋਟੀ।
ਹਾਏ, ਚਾਚੀ ਜੀ ਤੇ ਨਾ ਡਰੇ ਜਾਣ ਡਏ ਆ, ਇੰਨਾ ਡਰਨ ਡਈ ਆ। ਉਹਨੂੰ ਪਤਾ ਹੀ ਆ ਨਾ ਵੀ ਜਠਾਣੀ ਦਾ ਸੁਭਾਅ ਤੇ ਇਦਾਂ ਦਾ ਵਾ, ਤੇ ਪਰ ਡਰ ਤੇ ਨਾ ਉਹਦਾ ਮੈਨੂੰ ਵੀ ਬੜਾ ਆਉਣ ਡਿਆ ਵਾ ਵੀ ਜੇ ਕਿਸੇ ਨੇ ਆਂਢ ਗੁਆਂਢ ਨੇ ਜਾ ਕੇ ਦੱਸਤਾ ਵੀ ਰਾਜ ਉਹਦੇ ਘਰ ਵੜੀ ਆ, ਮੇਰੇ ਨਾਲ ਤੇ ਜਿਹੜਾ ਲੜਨਾ ਹੀ ਲੜਨਾ, ਉਹਨੇ ਤੇ ਚੁੱਕ ਪੌੜ ਚਾਚੀ ਨਾਲ ਵੀ ਲੜਨਾ ਆਪਣਾ। ਤੇ ਇਦਾਂ ਕਰਦੀ ਆ ਵੀ ਜਾਨੀ ਆ।